ਹੁਣ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਨੂੰ ਜਾਣ ਗਿਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਕਾਰੋਬਾਰ ਆ, ਉਹਦੇ ਪਿੱਛੇ ਇੱਕ ਨੈਕਸਸ ਆ, ਜਿਹ 'ਚ ਪੁਲਿਸ, ਨਸ਼ਾ ਸਮਗਲਰ ਤੇ ਸਿਆਸਤਦਾਨ ਤਿੰਨੇ ਜੁੜੇ ਹੋਏ ਆ। ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾਗਾ, ਓਨਾ ਸਮਾਂ ਪੰਜਾਬ 'ਚੋਂ ਨਸ਼ਾ ਜਿਹੜਾ ਖਤਮ ਨਹੀਂ ਕੀਤਾ ਜਾ ਸਕਦਾ। ਸਾਡੇ ਸਮਾਜ ਦੇ ਵਿੱਚੋਂ ਹੀ ਕੁਛ ਕੁ ਜਿਹੜੇ ਲੋਕ ਚੁਣ ਕੇ ਹੈਗੇ ਚੁਣੇ ਆ, ਵੱਡੇ ਸਮਗਲਰਾਂ ਨੇ ਉਹਨਾਂ ਦੇ ਰਾਹੀਂ ਨਸ਼ੇ ਦਾ ਕਾਰੋਬਾਰ ਚਲਾਇਆ। ਸਾਨੂੰ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਸਮਗਲਰ ਪਿੰਡ ਦੇ ਵੱਡੇ ਆ ਜਾਂ ਛੋਟੇ ਆ, ਉਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਤੇ ਇਹਨਾਂ ਖਿਲਾਫ ਡਟਣਾ ਚਾਹੀਦਾ ਕਿ ਜਿਨ੍ਹਾਂ ਨੇ ਆਪਦੇ ਪਿਓ ਨੂੰ ਨਹੀਂ ਦੇਖਣਾ ਮਾਰਨ ਲੱਗੇ, ਜਿਨ੍ਹਾਂ ਨੇ ਆਪਦੀ ਮਾਂ ਨੂੰ ਮਾਰਨ ਲੱਗੇ ਨਹੀਂ ਦੇਖਣਾ, ਆਪਣੇ ਭਰਾ ਨੂੰ, ਆਪਣੇ ਬਾਪ ਨੂੰ ਨਹੀਂ ਦੇਖਣਾ, ਉਹਦਾ ਲਿਹਾਜ਼ ਨਹੀਂ ਕਰਨਾ, ਤੇ ਫਿਰ ਸਮਾਜ ਆਂਢ ਗੁਆਂਢ ਜਿਹੜਾ ਉਹ ਕਿਉਂ ਲਿਹਾਜ਼ ਕਰੇ? ਸ਼ਰੇਆਮ ਇਹਦੇ ਖਿਲਾਫ ਡਟਣਾ ਚਾਹੀਦਾ। ਸਾਡੇ ਲੋਕਾਂ ਨੂੰ ਇਹ ਸਮਝਣਾ ਪਊਗਾ ਕਿ ਡੀਜੀਪੀ ਸ਼ਸ਼ੀਕਾਂਤ ਇਹਨਾਂ ਦਾ ਆਪਦਾ ਅਫਸਰ ਰਿਹਾ, ਜੇਲ੍ਹਾਂ ਦਾ ਡੀਜੀਪੀ ਰਿਹਾ। ਉਸ ਬੰਦੇ ਨੇ ਬਾਦਲ ਸਰਕਾਰ ਦੇ ਟਾਈਮ ਤੇ ਪੌਣੇ ਦੋ ਸੌ ਨਸ਼ਾ ਸਮਗਲਰਾਂ ਦੀ ਲਿਸਟ ਦਿੱਤੀ ਸੀ ਸਰਕਾਰ ਨੂੰ। ਅੱਜ ਉਹ ਜਿਹੜੀ ਨਾਮ ਵੱਧ ਕੇ ਪੌਣੇ ਦੋ ਹਜ਼ਾਰ ਹੋ ਗਏ ਹੋਣਗੇ। ਛੋਟੀਆਂ ਮੱਛੀਆਂ ਨੂੰ ਫੜ ਕੇ ਜਿਹੜਾ ਇਹ ਮਾੜੀ ਮੋਟੀ ਕਾਰਵਾਈ ਕਰਦੇ ਆ। ਸਾਨੂੰ ਇਹ ਸਵਾਲ ਪੈਦਾ ਕਰਨਾ ਪਊਗਾ ਕਿ ਇੱਕ ਤਾਂ ਜਿਹੜੀ ਉਹ ਲਿਸਟ ਦੇ ਵਿੱਚ ਪੁਲਿਸ ਅਫਸਰਾਂ ਦੇ ਨਾਮ ਦਰਜ ਹੈਗੇ ਆ, ਉਹ ਸਾਰੇ ਨਾਮ ਨਸ਼ਰ ਕੀਤੇ ਜਾਣ। ਭਗਵੰਤ ਮਾਨ ਸਰਕਾਰ ਨੂੰ ਸਾਢੇ ਤਿੰਨ ਚਾਰ ਸਾਲ ਹੋ ਗਏ ਆ ਬਣੀ ਨੂੰ। ਇਹ ਤਾਂ ਲਾਤਾ ਕਿ ਹੋੜੀ ਮੋੜ ਦੇ ਇੰਨੇ ਕਿਲੋ ਹੈਰੋਇਨ ਫੜ ਲਈ ਆ, ਇੰਨਿਆਂ ਤੇ ਐਫ ਆਈ ਆਰ ਦਰਜ ਕਰਦੀ ਹੈ। ਇਹ ਅੰਕੜਿਆਂ ਦੀ ਗੇਮ ਆ। ਤੁਸੀਂ ਇੱਕ ਵੀ ਪਿੰਡ ਇਸ ਤਰ੍ਹਾਂ ਦਾ ਗਿਣਾ ਕੇ ਦਿਖਾਓ ਖਾਂ ਕਿ ਇਹ ਨਸ਼ਾ ਮੁਕਤ ਹੋ ਗਿਆ, ਉਹਨੂੰ ਰੋਲ ਮਾਡਲ ਨਮੂਨੇ ਦੇ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਪ੍ਰਚਾਰਿਆ ਜਾਵੇ। ਇਹਨਾਂ ਕੋਲ ਇੱਕ ਵੀ ਪਿੰਡ ਨਹੀਂ ਹੈਗਾ। ਅੱਜ ਵੀ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਕੰਮ ਕਰਨ ਦੀ ਥਿਊਰੀ ਪਹਿਲਾਂ ਵਾਲੀ ਅਕਾਲੀਆਂ ਕਾਂਗਰਸੀਆਂ ਵਾਲੀ ਆ ਕਿ ਜਦੋਂ ਕੋਈ ਛੋਟੀ ਮੱਛੀ ਫੜੀ ਗਈ, ਉਹਦੇ ਉੱਪਰ ਪਰਚਾ ਪਾ ਕੇ ਜਿਹਦੇ ਨਾਲ ਉਹ ਮਹੀਨੇ ਦੋ ਮਹੀਨੇ ਬਾਅਦ ਬਾਹਰ ਆ ਜੇ ਤੇ ਉਹ ਖਾਨਾ ਪੂਰਤੀ ਕਰ ਦਿੰਦੇ ਆ। ਅੱਜ ਤੱਕ ਵੀ ਕਿਉਂ ਨਹੀਂ ਪਬਲਿਕ ਟਰਾਇਲ ਚਲਾ ਕੇ ਇੱਕ ਮੱਛੀ ਨੂੰ ਫੜ ਕੇ ਛਾਣਬੀਣ ਕਰਕੇ ਵੱਡੇ ਨਸ਼ਾ ਸਮਗਲਰ ਤੱਕ ਉਹਦੀ ਪੈੜ ਕਾਹਤੋਂ ਨਹੀਂ ਨੱਪੀ ਗਈ? ਅੱਜ ਅੱਜ ਤੱਕ ਇੱਕ ਵੀ ਕੇਸ ਦੇ ਵਿੱਚ ਨਹੀਂ ਹੋਇਆ। ਸਰਕਾਰ ਇੱਕ ਵੀ ਇਸ ਤਰ੍ਹਾਂ ਦੀ ਉਦਾਹਰਨ ਦਿਖਾਵੇ ਕਿ ਅਸੀਂ ਪੂਰੀ ਛਾਣਬੀਣ ਕਰਕੇ ਨਸ਼ੇ ਦੇ ਨੈਕਸਸ ਜਿਹੜਾ ਹੈਗਾ, ਇਹਦੀ ਤਹਿ ਤੱਕ ਜਾ ਕੇ ਆਉਂਦਾ ਕਿੱਥੋਂ ਆ, ਕਿਵੇਂ ਵਿਕਦਾ ਹੈਗਾ, ਇਹਨੂੰ ਅਸੀਂ ਕੰਟਰੋਲ ਕਰ ਲਿਆ ਹੈਗਾ, ਅਸੀਂ ਵੱਡੇ ਨਸ਼ਾ ਸਮਗਲਰਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹਾਂ ਦੇ ਵਿੱਚ ਕੈਦ ਕਰ ਦਿੱਤਾ ਹੈਗਾ। ਸਰਕਾਰ ਕੋਲੇ ਇੱਕ ਵੀ ਉਦਾਹਰਨ ਨਹੀਂ ਹੈਗੀ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਚਿੱਟੇ ਖਿਲਾਫ ਪੰਜਾਬ ਦੇ ਵਿੱਚ ਕੁਝ ਲੋਕ ਲਗਾਤਾਰ ਲੱਗੇ ਹੋਏ ਨੇ। ਜਿਵੇਂ ਆਪਾਂ ਦੇਖਦੇ ਹਾਂ ਕਿ ਨੌਜਵਾਨ ਭਾਰਤ ਸਭਾ ਦਾ ਨਾਮ ਇਸ ਦੇ ਮੋਢੀਆਂ ਦੇ ਵਿੱਚ ਆਉਂਦਾ, ਜਿਨ੍ਹਾਂ ਨੇ ਚਿੱਟੇ ਖਿਲਾਫ ਪਹਿਰੇ ਵੀ ਲਾਏ, ਧਰਨੇ ਮੁਜ਼ਾਹਰੇ, ਜੋ ਕੁਝ ਹੋਇਆ ਉਹਨਾਂ ਨੇ ਕੀਤਾ। ਤੇ ਉਸੇ ਜਥੇਬੰਦੀ ਦੇ ਕਾਰਕੁਨ ਕਰਮਜੀਤ ਮਾਣੂਕੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਰਮਜੀਤ ਬਾਈ, ਤੁਸੀਂ ਲੰਮੇ ਸਮੇਂ ਤੋਂ ਚਿੱਟੇ ਖਿਲਾਫ, ਨਸ਼ੇ ਖਿਲਾਫ, ਨੌਜਵਾਨਾਂ ਦੀਆਂ ਸਮੱਸਿਆ ਖਿਲਾਫ ਉਂਗਲਾਂ ਚੱਕਦੇ ਆਏ ਹੋ। ਸਰਕਾਰ ਨਾਲ, ਪ੍ਰਸ਼ਾਸਨ ਨਾਲ ਤੁਹਾਡੀ ਬਹੁਤ ਟਾਈਮ ਦੀ ਕਹਿ ਲਈਏ ਵੀ ਟਾਈ ਪਈ ਹੋਈ ਆ, ਤੇ ਪਰ ਹਲੇ ਵੀ ਭਾਵੇਂ ਯੁੱਧ ਨਸ਼ਾ ਵਿਰੁੱਧ ਚੱਲ ਪਿਆ, ਚਿੱਟਾ ਅੱਗੇ ਕਦੇ ਕਦੇ ਦੇਖਣ ਨੂੰ ਮਿਲਦਾ ਸੀ, ਹੁਣ ਸਰਿੰਜਾਂ ਭਰ ਭਰ ਸਾਹਮਣੇ ਦਿਖ ਜਾਂਦੇ ਆ ਨੌਜਵਾਨ। ਕੀ ਲੱਗਦਾ ਇਹ ਪਿੱਛੇ ਨੂੰ ਹਟਣ ਦੀ ਬਜਾਏ ਅੱਗੇ ਨੂੰ ਕਿਉਂ ਵੱਧਦਾ ਜਾ ਰਿਹਾ ਲੱਗਦਾ?
ਪਹਿਲੀ ਗੱਲ ਤਾਂ ਆਪਾਂ ਰਸੂਲਪੁਰ ਪਿੰਡ ਦੇ ਵਿੱਚ ਖੜੇ ਆ, ਇੱਥੇ ਜਿਹੜੀ ਭਿਆਨਕ ਮੌਤ ਇੱਕ ਚਿੱਟੇ ਨਾਲ ਨੌਜਵਾਨ ਦੀ ਹੋਈ ਹੈ ਤੇ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਪਰਿਵਾਰ ਨਾਲ ਦੁੱਖ ਦਾ ਇਜ਼ਹਾਰ ਕਰਦੇ ਹਾਂ ਤੇ ਨਾਲ ਹੀ ਤੁਹਾਡੇ ਚੈਨਲ ਨੂੰ ਜਿਹੜੀ ਥ੍ਰੈਟ ਆਈ ਹੈਗੀ ਹੈ, ਤੁਸੀਂ ਉਹ ਪਰਿਵਾਰ ਦਾ ਜਿਹੜਾ ਦਰਦ ਆ ਲੋਕਾਂ ਸਾਹਮਣੇ ਪੇਸ਼ ਕੀਤਾ ਸੀਗਾ। ਅਸੀਂ ਇਸ ਥ੍ਰੈਟ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਤੇ ਤੁਹਾਡੇ ਅਦਾਰੇ ਨੂੰ, ਕਿਉਂਕਿ ਤੁਸੀਂ ਸਮਾਜ ਪੱਖੀ ਜਿਹੜੇ ਕੰਮ ਕਰਦੇ ਆ, ਜਿੱਥੇ ਵੀ ਕਿਤੇ ਚੈਲੰਜ ਆਊਗਾ ਤੇ ਨੌਜਵਾਨ ਭਾਰਤ ਸਭਾ ਤੁਹਾਡੇ ਨਾਲ ਡਟ ਕੇ ਖੜੂਗੀ ਤੇ ਤੁਹਾਨੂੰ ਹੱਲਾਸ਼ੇਰੀ ਨਾਲ ਹੀ ਮਤਲਬ ਵੀ ਵੱਧ ਚੜ੍ਹ ਕੇ ਇਸ ਤਰ੍ਹਾਂ ਦੇ ਕਾਰਜ ਜਿਹੜੇ ਆ ਕਰਨੇ ਚਾਹੀਦੇ ਹੈਗੇ ਆ।
ਜੀ।
ਜਿੱਥੋਂ ਤੱਕ ਹੈਗੀ ਆ ਇਹ ਨਾ ਖਤਮ ਹੋਣ ਵਾਲੀ ਗੱਲ, ਦੇਖੋ ਕੈਪਟਨ ਦੇ ਸਮੇਂ ਦੇ ਬਹੁਤ ਸਾਰੇ ਹੋਰਡਿੰਗ ਬੋਰਡ ਲੱਗੇ ਸੀਗੇ, ਹੁਣ ਵੀ ਲੱਗੇ ਹੋਏ ਆ।
ਜੀ।
ਉਹ ਜਿਹੜੇ ਨਸ਼ੇ ਦੇ ਕਾਰਨ ਹੈਗੇ ਆ, ਨਾ ਤਾਂ ਉਹ ਉਦੋਂ ਖਤਮ ਹੋਏ ਸੀ, ਨਾ ਇਹ ਅੱਜ ਖਤਮ ਹੋਏ ਆ। ਨਸ਼ੇ ਦੇ ਜਿਹੜੇ ਕਾਰਨ ਹੈਗੇ ਆ, ਸਾਡੇ ਸਮਾਜ ਦੀ ਬੇਰੁਜ਼ਗਾਰੀ ਹੈ, ਸਾਡੇ ਸਮਾਜ ਦੇ ਵਿੱਚ ਵਿਹਲੜਪੁਣਾ ਹੈਗਾ। ਨੌਜਵਾਨਾਂ ਦੀ ਐਨਰਜੀ ਨੂੰ, ਊਰਜਾ ਨੂੰ ਸਹੀ ਪਾਸੇ ਲਾਉਣ ਵਾਸਤੇ ਸਰਕਾਰ ਕਿਸੇ ਤਰ੍ਹਾਂ ਦਾ ਕੋਈ ਐਫਰਟ ਨਹੀਂ ਕਰ ਰਹੀ, ਜਿਹਦੇ ਕਰਕੇ ਇਕੱਲਾ ਨਸ਼ਾ ਨਹੀਂ, ਇਹਦੇ ਵਿੱਚੋਂ ਗੈਂਗਵਾਰ ਵੀ ਨਿਕਲ ਰਿਹਾ, ਇਹਦੇ ਵਿੱਚੋਂ ਗੁੰਡਾਗਰਦੀ ਵੀ ਨਿਕਲ ਰਹੀ ਹੈਗੀ ਹੈ। ਗੱਲ ਇਹ ਹੈ ਕਿ ਹੁਣ ਪੰਜਾਬ ਦਾ ਬੱਚਾ ਬੱਚਾ ਇਸ ਗੱਲ ਨੂੰ ਜਾਣ ਗਿਆ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਜਿਹੜਾ ਕਾਰੋਬਾਰ ਆ, ਉਹਦੇ ਪਿੱਛੇ ਇੱਕ ਨੈਕਸਸ ਆ, ਜਿਹ 'ਚ ਪੁਲਿਸ, ਨਸ਼ਾ ਸਮਗਲਰ ਤੇ ਸਿਆਸਤਦਾਨ ਤਿੰਨੇ ਜੁੜੇ ਹੋਏ ਆ। ਜਿੰਨਾ ਸਮਾਂ ਇਹ ਗੱਠਜੋੜ ਨਹੀਂ ਟੁੱਟਦਾ ਗਾ, ਓਨਾ ਸਮਾਂ ਪੰਜਾਬ 'ਚੋਂ ਨਸ਼ਾ ਜਿਹੜਾ ਖਤਮ ਨਹੀਂ ਕੀਤਾ ਜਾ ਸਕਦਾ। ਤੁਸੀਂ ਦੇਖੋ, ਜਿਹੜੇ ਪੰਜਾਬ ਨੇ ਮੋਦੀ ਵਰਗੇ ਤਾਨਾਸ਼ਾਹ ਦੀਆਂ ਗੋਡਣੀਆਂ ਲਵਾਈਆਂ, ਕੀ ਉਹ ਪੰਜਾਬ ਨਸ਼ਿਆਂ ਵਰਗੀ ਅਲਾਮਤ ਦੇ ਖਿਲਾਫ ਡਟ ਨਹੀਂ ਸਕਦਾ ਗਾ? ਡਟ ਸਕਦਾ, ਪਰ ਸਮੱਸਿਆ ਇਹ ਹੈ ਕਿ ਸਾਡੇ ਸਮਾਜ ਦੇ ਵਿੱਚੋਂ ਹੀ ਕੁਛ ਕੁ ਜਿਹੜੇ ਲੋਕ ਚੁਣ ਕੇ ਹੈਗੇ ਚੁਣੇ ਆ, ਵੱਡੇ ਸਮਗਲਰਾਂ ਨੇ ਉਹਨਾਂ ਦੇ ਰਾਹੀਂ ਨਸ਼ੇ ਦਾ ਕਾਰੋਬਾਰ ਚਲਾਇਆ, ਜਿਹਦੇ ਕਰਕੇ ਪਿੰਡਾਂ ਦੇ ਵਿੱਚ ਭਾਈਚਾਰਕ ਤੌਰ ਤੇ ਇੱਕ ਡਰ ਹੁੰਦਾ ਲੋਕਾਂ ਦੇ ਵਿੱਚ ਕਿ ਸਾਡੇ ਗਵਾਂਢ ਦੇ ਵਿੱਚ, ਸਾਡੀ ਨਾਲ ਦੀ ਗਲੀ ਦੇ ਵਿੱਚ ਹੀ ਇਹ ਬੰਦਾ ਜਿਹੜਾ ਨਸ਼ਾ ਵੇਚਦਾ, ਉਹਦਾ ਨਾਮ ਲੈਣ ਦੇ ਵਿੱਚ ਹਿਚਕਚਾਹਟ ਹੁੰਦੀ ਹੈ ਕਿ ਉਹਦੇ ਨਾਲ ਵੈਰ ਕਾਹਦੇ ਵਾਸਤੇ ਲੈਣਾ ਆਪਾਂ, ਉਹਦੇ ਨਾਲ ਲੜਾਈ ਆਪਾਂ ਕਾਹਦੇ ਵਾਸਤੇ ਪਾਉਣੀ ਹੈ। ਇਹ 'ਚ ਸਾਡਾ ਸਮਾਜ ਨੂੰ ਇਹ ਸੁਨੇਹਾ ਹੈਗਾ ਕਿ ਉਹਨਾਂ ਨੂੰ ਆਪਣੇ 'ਚੋਂ ਸਮਝਣਾ ਨਹੀਂ ਚਾਹੀਦਾ ਗਾ। ਸਾਡੇ ਉਹ ਸੀਗੇ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਜਨਮ ਲਿਆ, ਪਰ ਸਮਾਜ ਵਿਰੋਧੀ ਗਤੀਵਿਧੀ ਕਰਨ ਕਰਕੇ ਅੱਜ ਸਾਡੇ ਨਾਲੋਂ ਭਾਈਚਾਰਾ ਉਹਨਾਂ ਦਾ ਖਤਮ ਹੋ ਗਿਆ। ਸਾਨੂੰ ਸਾਰੇ ਪੰਜਾਬ ਦੇ ਵਿੱਚੋਂ ਨਸ਼ਾ ਸਮਗਲਰ ਪਿੰਡ ਦੇ ਵੱਡੇ ਆ ਜਾਂ ਛੋਟੇ ਆ, ਉਹਨਾਂ ਦਾ ਸਮਾਜਿਕ ਤੌਰ ਤੇ ਬਾਈਕਾਟ ਕਰਨਾ ਚਾਹੀਦਾ ਤੇ ਇਹਨਾਂ ਖਿਲਾਫ ਡਟਣਾ ਚਾਹੀਦਾ ਕਿ ਜਿਨ੍ਹਾਂ ਨੇ ਆਪਦੇ ਪਿਓ ਨੂੰ ਨਹੀਂ ਦੇਖਣਾ ਮਾਰਨ ਲੱਗੇ, ਜਿਨ੍ਹਾਂ ਨੇ ਆਪਦੀ ਮਾਂ ਨੂੰ ਮਾਰਨ ਲੱਗੇ ਨਹੀਂ ਦੇਖਣਾ, ਆਪਣੇ ਭਰਾ ਨੂੰ, ਆਪਣੇ ਬਾਪ ਨੂੰ ਨਹੀਂ ਦੇਖਣਾ, ਉਹਦਾ ਲਿਹਾਜ਼ ਨਹੀਂ ਕਰਨਾ, ਤੇ ਫਿਰ ਸਮਾਜ ਆਂਢ ਗੁਆਂਢ ਜਿਹੜਾ ਉਹ ਕਿਉਂ ਲਿਹਾਜ਼ ਕਰੇ? ਸ਼ਰੇਆਮ ਇਹਦੇ ਖਿਲਾਫ ਡਟਣਾ ਚਾਹੀਦਾ। ਦੂਸਰੀ ਗੱਲ ਕਿ ਇਹਨੂੰ ਰੋਕਿਆ ਜਾ ਸਕਦਾ। ਇਹਦੇ ਬਾਰੇ ਇੱਕ ਧਾਰਨਾ ਇਹ ਬਣ ਗਈ ਹੈ, ਬਹੁਤ ਸਾਰੇ ਲੋਕ ਵੀ ਬੋਲਣ ਲੱਗੇ ਗੱਲ ਕਹਿੰਦੇ ਯਾਰ ਇਹ ਨਹੀਂ ਖਤਮ ਹੋਣਾ ਗਾ। ਇਹ ਇੱਕ ਹੱਦ ਤੱਕ ਗੱਲ ਠੀਕ ਹੈ ਕਿ ਜਿਵੇਂ ਬੇਰੁਜ਼ਗਾਰੀ, ਅਨਪੜ੍ਹਤਾ, ਮਹਿੰਗਾਈ ਆ, ਲੁੱਟ ਆ, ਉਹ ਪ੍ਰਬੰਧ ਨੂੰ ਬਦਲੇ ਬਗੈਰ ਖਤਮ ਨਹੀਂ ਹੋ ਸਕਦੀਆਂ ਗੀਆਂ। ਇਸੇ ਤਰ੍ਹਾਂ ਨਸ਼ਾ ਵੀ ਪ੍ਰਬੰਧ ਨਾਲ ਜੁੜੀ ਹੋਈ ਸਮੱਸਿਆ, ਜਿੰਨਾ ਸਮਾਂ ਪ੍ਰਬੰਧ ਨਹੀਂ ਬਦਲਦਾ, ਇਨਕਲਾਬ ਨਹੀਂ ਹੁੰਦਾ, ਓਨਾ ਸਮਾਂ ਨਸ਼ਾ ਖਤਮ ਨਹੀਂ ਕੀਤਾ ਜਾ ਸਕਦਾ। ਪਰ ਇਹਦੇ ਖਿਲਾਫ ਮੂਵਮੈਂਟ ਚਲਾ ਕੇ ਇਹਨੂੰ ਜਿਹੜਾ ਕੰਟਰੋਲ ਕੀਤਾ ਜਾ ਸਕਦਾ। ਤੁਸੀਂ ਦੇਖੋ ਸਮਾਜ ਦੇ ਵਿੱਚ ਕਿੰਨੀਆਂ ਇਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਸੀਗੀਆਂ ਜਿਨ੍ਹਾਂ ਬਾਰੇ ਇਹ ਮੰਨਿਆ ਜਾਂਦਾ ਸੀ ਕਿ ਇਹ ਕਦੇ ਖਤਮ ਨਹੀਂ ਹੋਣੀਆਂ ਹੈਗੀਆਂ। ਸਾਡੇ ਸਮਾਜ ਦੀ ਉਦਾਹਰਨ ਹੈ ਸਤੀ ਪ੍ਰਥਾ।
ਜਿੱਥੇ ਪਤਨੀ ਦੇ ਪਤਨੀ ਨੂੰ ਪਤੀ ਦੇ ਨਾਲ ਜਿੰਦਾ ਜਲਾ ਦਿੱਤਾ ਜਾਂਦਾ ਸੀ, ਅੱਜ ਉਹ ਪ੍ਰਥਾ ਕਿੱਥੇ ਹੈਗੀ ਹੈ? ਸਮਾਜ ਨੇ ਵਿਰੋਧ ਕਰਕੇ, ਚੇਤਨਤਾ ਫੈਲਾ ਕੇ ਉਹਨੂੰ ਖਤਮ ਕਰਤਾ ਨਾ। ਸਾਡੇ ਸਮਾਜ ਦੇ ਵਿੱਚ ਜਿਹੜੀ ਅੱਜ ਕਿਸਾਨੀ ਆ, ਮਾਲਕ ਕਿਸਾਨੀ ਆ, ਇਸ ਇਹ ਕਿਸੇ ਟਾਈਮ ਤੇ ਮੁਜ਼ਾਹਰਾ ਕਿਸਾਨੀ ਹੁੰਦੀ ਸੀਗੀ। ਜਗੀਰਦਾਰਾਂ ਦੇ ਖਿਲਾਫ ਕਿਸੇ ਨੇ ਜੁਰਤ ਨਹੀਂ ਕੀਤੀ ਸੀ ਬੋਲਣ ਦੀ, ਤੇ ਇਹ ਲੱਗਦਾ ਸੀ ਕਿ ਜਗੀਰਦਾਰੀ ਰਹਿੰਦੀ ਦੁਨੀਆ ਤੱਕ ਰਹਿਣੀ ਆ। ਅੱਜ ਉਹ ਜਗੀਰਦਾਰੀ ਕਿੱਥੇ ਆ? ਬੰਦਾ ਸਿੰਘ ਬਹਾਦਰ ਦੀ ਅਗਵਾਈ 'ਚ ਲੋਕ ਲੜੇ ਨਾ, ਮੁਜ਼ਾਹਰੇ ਕਿਸਾਨ ਜਿਹੜੇ ਆ ਜ਼ਮੀਨਾਂ ਦੇ ਮਾਲਕ ਬਣੇ। ਉਸੇ ਤਰ੍ਹਾਂ ਸਾਡੇ ਸਮਾਜ ਦੀ ਜਿਹੜੀ ਇੱਕ ਲਾਮ ਸੀਗੀ ਜਾਤ ਪਾਤ ਦੀ, ਅੱਜ ਜਾਤ ਪਾਤ ਜਿਸ ਤਰ੍ਹਾਂ ਪਹਿਲਾਂ ਸਦੀਆਂ ਪਹਿਲਾਂ ਮਿਲਦੀ ਸੀ ਕਿ ਸਾਂਝੀਆਂ ਥਾਵਾਂ ਤੋਂ ਪਾਣੀ ਨਹੀਂ ਭਰਨ ਦਿੱਤਾ ਜਾਣਾਗਾ, ਸਾਂਝੀਆਂ ਕਲਾਸਾਂ ਦੇ ਵਿੱਚ, ਸਕੂਲ ਕਾਲਜ ਵਿੱਚ ਤੁਹਾਨੂੰ ਬੈਠਣ ਨਹੀਂ ਦੇਣਾਗਾ, ਭਾਵੇਂ ਕਿ ਜਾਤ ਪਾਤ ਅੱਜ ਉਵੇਂ ਜਿਉਂ ਦੀ ਤਿਉਂ ਆ, ਇਹਦਾ ਰੂਪ ਬਦਲ ਗਿਆ, ਪਰ ਬਹੁਤ ਹੱਦ ਤੱਕ ਪੰਜਾਬ ਦੇ ਵਿੱਚ ਇਹਦੇ ਤੇ ਕੰਟਰੋਲ ਪਾ ਲਿਆ ਗਿਆ। ਇਹ ਉਸ ਰੂਪ ਦੇ ਵਿੱਚ ਨਹੀਂ ਰਹੇਗੀ। ਕਿਸੇ ਟਾਈਮ ਤੇ ਸੋਚਿਆ ਜਾਂਦਾ ਸੀ ਕਿ ਇਹਨੂੰ ਕੰਟਰੋਲ ਕੀਤਾ ਹੀ ਨਹੀਂ ਜਾ ਸਕਦਾ। ਇਸੇ ਤਰ੍ਹਾਂ ਚਿੱਟੇ ਦੀ ਸਮੱਸਿਆ, ਇਸੇ ਤਰ੍ਹਾਂ ਨਸ਼ੇ ਦੀ ਸਮੱਸਿਆ, ਇਹਨੂੰ ਵੀ ਖਤਮ ਕੀਤਾ ਜਾ ਸਕਦਾ, ਇਹਦੇ ਖਿਲਾਫ ਵੀ ਡਟਿਆ ਜਾ ਸਕਦਾ ਜੇ ਪੂਰਾ ਤਹੱਈਆ ਜਿਹੜਾ ਉਹ ਕੀਤਾ ਜਾਵੇ। ਗੱਲ ਇਹ ਹੈ ਕਿ ਲੋਕਾਂ ਨੂੰ ਇਹ ਸਮਝਣਾ ਪਊਗਾ ਕਿ ਅਸੀਂ ਜਦੋਂ ਇਹਦੇ ਖਿਲਾਫ ਲੜਾਈ ਵਿੱਢਦੇ ਹਾਂ, ਅਸੀਂ ਸ਼ੁਰੂ 'ਚ ਹੀ ਗਲਤੀ ਕਰ ਲੈਂਦੇ ਹਾਂ। ਜਦੋਂ ਕੈਪਟਨ ਦੇ ਟਾਈਮ ਨਸ਼ਿਆਂ ਦੇ ਖਿਲਾਫ ਇੱਕ ਕਾਲਾ ਹਫ਼ਤਾ ਚਲਾਉਣ ਦਾ ਦੌਰ ਚੱਲਿਆ ਸੀਗਾ, ਜਦੋਂ ਮਜੀਠੀਆ ਦਾ ਪਹਿਲੀ ਵਾਰੀ ਨਾਮ, ਸੌਰੀ ਬਾਦਲ ਸਰਕਾਰ ਦੇ ਟਾਈਮ ਮਜੀਠੀਆ ਦਾ ਪਹਿਲੀ ਵਾਰੀ ਨਾਮ ਚਿੱਟੇ ਦੇ ਵਿੱਚ ਆਇਆ, ਤੇ ਉਹਨੂੰ ਚਿੱਟੇ ਦਾ ਵਪਾਰੀ ਕਹਿਣ ਵਾਲੀ ਸਾਡੀ ਸਭਾ ਨੌਜਵਾਨ ਭਾਰਤ ਸਭਾ ਸੀ। ਕਹਿਣ ਕਰਕੇ ਸਾਡੇ ਨੌਜਵਾਨ ਆਗੂਆਂ ਦੇ ਤਿੰਨ ਸੌ ਸੱਤ ਦੇ ਪਰਚੇ ਵੀ ਦਰਜ ਹੋਏ ਸੀ ਕਪੂਰਥਲੇ, ਪਰ ਅਸੀਂ ਉਹਦਾ ਨਾਮ ਲਿਆ ਤੇ ਚਰਚਾ ਦੇ ਵਿੱਚ ਆਇਆ ਕਿ ਜਿਹੜਾ ਮਜੀਠੀਆ ਹੈਗਾ ਇਹੀ ਚਿੱਟੇ ਦਾ ਕਾਰੋਬਾਰ ਕਰਦਾ। ਉਸ ਟਾਈਮ ਤੇ ਜਦੋਂ ਕਾਲਾ ਹਫ਼ਤਾ ਮਨਾਇਆ ਗਿਆ ਤਾਂ ਪ੍ਰਸ਼ਾਸਨ ਨੇ ਕੀ ਕੀਤਾ ਕਿ ਲੋਕਾਂ ਦੀ ਇਸ ਮੂਵਮੈਂਟ ਨੂੰ ਡਿਫਿਊਜ਼ ਕਰਨ ਵਾਸਤੇ ਪਿੰਡਾਂ ਦੇ ਵਿੱਚ ਨਸ਼ਾ ਵਿਰੋਧੀ ਕਮੇਟੀਆਂ ਬਣਾਈਆਂ, ਤੇ ਲੋਕ ਪਹਿਲੇ ਹੀ ਸਟੈਪ ਦੀ ਗਲਤੀ ਕਰ ਗਏ ਕਿ ਜਿਹੜੀ ਪੁਲਿਸ ਨਸ਼ਾ ਵਿਕਾਉਂਦੀ ਆ, ਜਿਹੜੀ ਪੁਸ਼ਤ ਪਨਾਹੀ ਦਿੰਦੀ ਆ, ਉਹੀ ਪੁਲਿਸ ਨੇ ਨਸ਼ਾ ਵਿਰੋਧੀ ਕਮੇਟੀਆਂ ਬਣਾਈਆਂ ਪਿੰਡਾਂ ਦੇ ਵਿੱਚ, ਤੇ ਉਸੇ ਐਸਐਚਓ ਨੂੰ, ਡੀਐਸਪੀ ਨੂੰ ਲੋਕ ਜਿਹੜੇ ਆ ਸੈਮੀਨਾਰਾਂ 'ਚ ਬੁਲਾਉਂਦੇ ਸੀਗੇ ਨਸ਼ਿਆਂ ਦੇ ਖਿਲਾਫ। ਪਹਿਲੇ ਸਟੈਪ ਤੇ ਸਾਡੇ ਲੋਕ ਗਲਤੀ ਕਰ ਗਏ। ਸਾਡੇ ਲੋਕਾਂ ਨੂੰ ਇਹ ਸਮਝਣਾ ਪਊਗਾ ਕਿ ਡੀਜੀਪੀ ਸ਼ਸ਼ੀਕਾਂਤ ਇਹਨਾਂ ਦਾ ਆਪਦਾ ਅਫਸਰ ਰਿਹਾ, ਜੇਲ੍ਹਾਂ ਦਾ ਡੀਜੀਪੀ ਰਿਹਾ। ਉਸ ਬੰਦੇ ਨੇ ਬਾਦਲ ਸਰਕਾਰ ਦੇ ਟਾਈਮ ਤੇ ਪੌਣੇ ਦੋ ਸੌ ਨਸ਼ਾ ਸਮਗਲਰਾਂ ਦੀ ਲਿਸਟ ਦਿੱਤੀ ਸੀ ਸਰਕਾਰ ਨੂੰ। ਅੱਜ ਉਹ ਜਿਹੜੀ ਨਾਮ ਵੱਧ ਕੇ ਪੌਣੇ ਦੋ ਹਜ਼ਾਰ ਹੋ ਗਏ ਹੋਣਗੇ। ਛੋਟੀਆਂ ਮੱਛੀਆਂ ਨੂੰ ਫੜ ਕੇ ਜਿਹੜਾ ਇਹ ਮਾੜੀ ਮੋਟੀ ਕਾਰਵਾਈ ਕਰਦੇ ਆ, ਸਾਨੂੰ ਇਹ ਸਵਾਲ ਪੈਦਾ ਕਰਨਾ ਪਊਗਾ ਕਿ ਇੱਕ ਤਾਂ ਜਿਹੜੀ ਉਹ ਲਿਸਟ ਦੇ ਵਿੱਚ ਪੁਲਿਸ ਅਫਸਰਾਂ ਦੇ ਨਾਮ ਦਰਜ ਹੈਗੇ ਆ, ਉਹ ਸਾਰੇ ਨਾਮ ਨਸ਼ਰ ਕੀਤੇ ਜਾਣ। ਭਗਵੰਤ ਮਾਨ ਸਰਕਾਰ ਨੂੰ ਸਾਢੇ ਤਿੰਨ ਚਾਰ ਸਾਲ ਹੋ ਗਏ ਆ ਬਣੀ ਨੂੰ। ਇਹ ਤਾਂ ਲਾਤਾ ਕਿ ਹੋੜੀ ਮੋੜ ਦੇ ਇੰਨੇ ਕਿਲੋ ਹੀਰੋਇਨ ਫੜ ਲਈ ਆ, ਇੰਨਿਆਂ ਤੇ ਐਫ ਆਈ ਆਰ ਦਰਜ ਕਰਦੀ ਹੈ। ਇਹ ਅੰਕੜਿਆਂ ਦੀ ਗੇਮ ਆ। ਤੁਸੀਂ ਇੱਕ ਵੀ ਪਿੰਡ ਇਸ ਤਰ੍ਹਾਂ ਦਾ ਗਿਣਾ ਕੇ ਦਿਖਾਓ ਖਾਂ ਕਿ ਇਹ ਨਸ਼ਾ ਮੁਕਤ ਹੋ ਗਿਆ, ਉਹਨੂੰ ਰੋਲ ਮਾਡਲ ਨਮੂਨੇ ਦੇ ਤੌਰ ਤੇ ਸਾਰੇ ਪੰਜਾਬ ਦੇ ਵਿੱਚ ਪ੍ਰਚਾਰਿਆ ਜਾਵੇ। ਇਹਨਾਂ ਕੋਲ ਇੱਕ ਵੀ ਪਿੰਡ ਨਹੀਂ ਹੈਗਾ, ਕਿਉਂਕਿ ਅੱਜ ਵੀ ਪੁਲਿਸ ਦੀ ਨਸ਼ਿਆਂ ਦੇ ਖਿਲਾਫ ਕੰਮ ਕਰਨ ਦੀ ਥਿਊਰੀ ਪਹਿਲਾਂ ਵਾਲੀ ਅਕਾਲੀਆਂ ਕਾਂਗਰਸੀਆਂ ਵਾਲੀ ਆ ਕਿ ਜਦੋਂ ਕੋਈ ਛੋਟੀ ਮੱਛੀ ਫੜੀ ਗਈ, ਉਹਦੇ ਉੱਪਰ ਪਰਚਾ ਪਾ ਕੇ ਜਿਹਦੇ ਨਾਲ ਉਹ ਮਹੀਨੇ ਦੋ ਮਹੀਨੇ ਬਾਅਦ ਬਾਹਰ ਆ ਜੇ ਤੇ ਉਹ ਖਾਨਾ ਪੂਰਤੀ ਕਰ ਦਿੰਦੇ ਆ। ਅੱਜ ਤੱਕ ਵੀ ਕਿਉਂ ਨਹੀਂ ਪਬਲਿਕ ਟਰਾਇਲ ਚਲਾ ਕੇ ਇੱਕ ਮੱਛੀ ਨੂੰ ਫੜ ਕੇ ਛਾਣਬੀਣ ਕਰਕੇ ਵੱਡੇ ਨਸ਼ਾ ਸਮਗਲਰ ਤੱਕ ਉਹਦੀ ਪੈੜ ਕਾਹਤੋਂ ਨਹੀਂ ਨੱਪੀ ਗਈ? ਅੱਜ ਅੱਜ ਤੱਕ ਇੱਕ ਵੀ ਕੇਸ ਦੇ ਵਿੱਚ ਨਹੀਂ ਹੋਇਆ। ਸਰਕਾਰ ਇੱਕ ਵੀ ਇਸ ਤਰ੍ਹਾਂ ਦੀ ਉਦਾਹਰਨ ਦਿਖਾਵੇ ਕਿ ਅਸੀਂ ਪੂਰੀ ਛਾਣਬੀਣ ਕਰਕੇ ਨਸ਼ੇ ਦੇ ਨੈਕਸਸ ਜਿਹੜਾ ਹੈਗਾ, ਇਹਦੀ ਤਹਿ ਤੱਕ ਜਾ ਕੇ ਇਹ ਆਉਂਦਾ ਕਿੱਥੋਂ ਆ, ਕਿਵੇਂ ਵਿਕਦਾ ਹੈਗਾ, ਇਹਨੂੰ ਅਸੀਂ ਕੰਟਰੋਲ ਕਰ ਲਿਆ ਹੈਗਾ, ਅਸੀਂ ਵੱਡੇ ਨਸ਼ਾ ਸਮਗਲਰਾਂ ਦੇ ਖਿਲਾਫ ਪਰਚਾ ਦਰਜ ਕਰਕੇ ਉਹਨੂੰ ਜੇਲ੍ਹਾਂ ਦੇ ਵਿੱਚ ਕੈਦ ਕਰ ਦਿੱਤਾ ਹੈਗਾ। ਸਰਕਾਰ ਕੋਲੇ ਇੱਕ ਵੀ ਉਦਾਹਰਨ ਨਹੀਂ ਹੈਗੀ। ਗੱਲ ਰਹਿ ਗਈ ਮਜੀਠੀਏ ਦੀ। ਮਜੀਠੀਏ ਦੀ ਘਰਵਾਲੀ ਤਾਂ ਆਪ ਬੋਲ ਰਹੀ ਹੈ ਕਿ ਬੇਨਾਮੀ ਜਾਇਦਾਦ ਦਾ ਪਰਚਾ ਉਹਦੇ ਉੱਪਰ, ਐਨਡੀਪੀਐਸ ਐਕਟ ਦਾ ਪਰਚਾ ਥੋੜੀ ਉਹਦੇ ਉੱਪਰ, ਜਿਹੜੀ ਉਹਦੀ ਘਰ ਵਾਲੀ ਦਾਅਵਾ ਕਰ ਰਹੀ ਹੈ। ਠੀਕ ਹੈ, ਤੁਸੀਂ ਹਾਲੇ ਤੱਕ ਵੀ ਇਹ ਦਾਅਵੇ ਨਾਲ ਕਿਉਂ ਨਹੀਂ ਕਰ ਪਾਏਗੇ? ਕਿਉਂਕਿ ਮਜੀਠੀਏ ਦੇ ਨਾਲ ਜਿਹੜੇ ਹੋਰ ਤਿੰਨ ਚਾਰ ਬੰਦਿਆਂ ਦੇ ਨਾਮ ਆਉਂਦੇ ਆ, ਜਿਹੜੀ ਛਾਣਬੀਨ ਹੋਣੀ ਚਾਹੀਦੀ ਸੀ ਅਸਲ 'ਚ ਬੱਦੀ ਦੇ ਵਿੱਚ, ਹਿਮਾਚਲ ਦੇ ਵਿੱਚ ਜਿੱਥੇ ਫੈਕਟਰੀਆਂ ਲੱਗੀਆਂ ਸੀ ਤਿੰਨ, ਜਿੱਥੋਂ ਨਸ਼ਾ ਜਿਹੜਾ ਪ੍ਰੋਸੈਸ ਕਰਕੇ ਤਿਆਰ ਕਰਕੇ ਕੈਨੇਡਾ ਦੇ ਵਿੱਚ ਸਪਲਾਈ ਕੀਤਾ ਜਾਂਦਾ ਸੀ, ਤੇ ਉਸ ਨੈਕਸਸ ਦੇ ਵਿੱਚ ਜਗਦੀਸ਼ ਭੋਲੇ ਦਾ ਨਾਮ ਸੀਗਾ। ਜੇ ਇੱਕ ਕੜੀ ਤੁਹਾਨੂੰ ਫੜ ਤੁਸੀਂ ਫੜ ਲਈ ਆ, ਜਗਦੀਸ਼ ਭੋਲੇ ਤੋਂ ਜਿਹੜਾ ਨੌਂ ਸਾਲ ਤੁਹਾਡੀ ਗ੍ਰਿਫਤ ਦੇ ਵਿੱਚ ਰਿਹਾ, ਕੀ ਤੁਸੀਂ ਉਹ ਤੋਂ ਪੂਰੀ ਛਾਣਬੀਣ ਕਰਕੇ ਜਿਹੜੇ ਅਸਲ ਚਿਹਰੇ ਹੈਗੇ ਆ ਉਹਦੇ ਨਾਂ ਤੇ ਨਾਲ ਦੇ, ਕੀ ਉਹਨੂੰ ਫੜਿਆ ਨਹੀਂ ਜਾ ਸਕਦਾ ਸੀਗਾ? ਪਰ ਸਰਕਾਰ ਨੇ ਛਾਣਬੀਣ ਉਸ ਪਾਸੇ ਨੂੰ ਨਹੀਂ ਤੋਰੀ ਗਈ। ਇਹ ਸਰਕਾਰ ਦਾ ਵੀ ਕੰਮ ਕਰਨ ਦਾ ਤਰੀਕਾ ਅਕਾਲੀਆਂ ਕਾਂਗਰਸੀਆਂ ਵਾਲਾ ਹੀ ਹੈ। ਇਹ ਸਰਕਾਰ ਵੀ ਗੁੰਡੇ ਮਵਾਲੀ ਨਸ਼ਾ ਸਮਗਲਰਾਂ ਦੇ ਮੋਢਿਆਂ ਉੱਪਰ ਚੜ੍ਹ ਕੇ ਸਰਕਾਰ ਬਣਦੀ ਹੈ। ਇਹ ਉਹਨਾਂ ਦੇ ਆਸਰੇ ਹੀ ਇਹ ਜਿਹੜਾ ਲੋਕਾਂ ਦੇ ਵਿੱਚ ਜਾਂਦੇ ਆ ਤੇ ਆਪਦਾ ਜਿਹੜਾ ਹੈਗਾ ਲੋਕਾਂ ਨੂੰ ਬੇਵਕੂਫ ਬਣਾਉਂਦੇ ਆ। ਇਸ ਕਰਕੇ ਪੁਲਿਸ ਦਾ ਕਰੈਕਟਰ ਸਮਝਣਾ ਪਊਗਾ ਕਿ ਪੁਲਿਸ ਸਾਡੀ ਦੋਸਤ ਨਹੀਂ, ਪੁਲਿਸ ਨਸ਼ੇ ਵਾਲੇ ਮਸਲੇ 'ਚ ਲੋਕਾਂ ਦੀ ਦੁਸ਼ਮਣ ਆ। ਇਹਦੇ ਖਿਲਾਫ ਡਟਣਾ ਪਊਗਾ, ਨਾ ਕਿ ਇਹਨਾਂ ਨੂੰ ਸਟੇਜਾਂ ਤੇ ਚੜ੍ਹਾ ਕੇ ਇਹਨਾਂ ਤੋਂ ਭਾਸ਼ਣ ਸੁਣੋ। ਤੇ ਵੱਡੇ ਮਗਰਮੱਛਾਂ ਨੂੰ ਫੜਨ ਦੀ ਜਿਹੜੀ ਆ ਮੰਗ ਕਰਨੀ ਚਾਹੀਦੀ ਆ, ਤਾਂ ਹੀ ਪੰਜਾਬ 'ਚ ਨਸ਼ਿਆਂ ਦਾ ਜਿਹੜਾ ਪ੍ਰਕੋਪ ਹੈ ਇਹਨੂੰ ਰੋਕਿਆ ਜਾ ਸਕਦਾ। ਸੋ ਅਸੀਂ ਨੌਜਵਾਨ ਭਾਰਤ ਸਭਾ ਵੱਲੋਂ ਲੱਗੇ ਹੋਏ ਆ ਇਸ ਗੱਠਜੋੜ ਦੇ ਖਿਲਾਫ ਲੜਨ ਵਾਸਤੇ।